ਜਮਾਤ ਅੱਠਵੀਂ ਪ੍ਰਸ਼ਨ ਅਠਤਾਲੀ। ਚੱਕਰ ਖਿੱਚੋ ਜੋ ਦੋ ਚੱਕਰਾਂ P ਅਤੇ Q ਨੂੰ ਬਾਹਰੋਂ ਛੂਹੇ ਛੂਹੇ ਚੱਕਰ P ਨੂੰ A ਤੇ ਛੂਹੇ। ਸਭ ਤੋਂ ਪਹਿਲੇ ਨੰਬਰ ਤੇ ਦੋ ਚੱਕਰ ਲੈ ਲਓ, P ਤੇ Q। ਕੁਛ ਦੂਰੀ ਤੇ ਦੂਜੇ ਚੱਕਰ ਦਾ ਕੇਂਦਰ ਲੈ ਲਓ। ਇਹ ਥੋੜ੍ਹਾ ਜਿਹਾ ਛੋਟਾ ਲੈ ਲਓ ਉਹਦੇ ਨਾਲੋਂ। ਹੁਣ ਕੀ ਕਰਨਾ, ਚੱਕਰ P ਦੇ ਉੱਤੇ ਇੱਕ ਬਿੰਦੂ ਲੈ ਲਓ A। ਇਹਨੂੰ ਮਿਲਾ ਦਿਓ ਆਪਸ ਵਿੱਚ, ਮਿਲਾ ਕੇ ਅੱਗੇ ਵਧਾ ਦਿਓ। ਹੁਣ ਆਪਣੇ ਕੋਲੇ ਦੋ ਸੈੱਟ ਸਕੁਏਅਰ ਨੇ। ਇਹਨਾਂ ਸੈੱਟ ਸਕੁਏਅਰ ਨੂੰ ਸੱਜੇ ਹੱਥ ਵਾਲੇ ਸੈੱਟ ਸਕੁਏਅਰ ਨੂੰ ਬਿਲਕੁਲ ਨਾਲ ਉਹਦੇ ਪੈਰਲਲ ਲਗਾ ਕੇ ਨਾ ਸਮਾਨ ਅੰਤਰ ਲਾ ਲਓ। ਪਹਿਲਾਂ ਤਾਂ ਇਹਨੂੰ ਖੱਬੇ ਹੱਥ ਵਾਲਾ ਸੈੱਟ ਸਕੁਏਅਰ ਸੈੱਟ ਕਰ ਲਓ, ਉਦੋਂ ਬਾਅਦ ਫਿਰ ਸੱਜੇ ਹੱਥ ਵਾਲੇ ਸੈੱਟ ਸਕੁਏਅਰ ਨੂੰ ਬਿਲਕੁਲ ਉਹਦੇ ਨਾਲ ਜੋੜ ਲਓ ਅਤੇ ਹੁਣ ਖੱਬੇ ਹੱਥ ਵਾਲੇ ਨੂੰ ਅੱਗੇ ਲੈ ਜਾਓ ਕਿਊ ਤੱਕ।
ਇਹ ਸਾਡੇ ਕੋਲੇ ਆ ਗਿਆ ਬਿੰਦੂ B। A ਤੇ B ਨੂੰ ਮਿਲਾ ਦਿਓ। ਇਹ ਸਾਡੇ ਇਸ ਜਗ੍ਹਾ ਦੇ ਚੱਕਰ ਦੇ ਨਾ ਇਹ ਕੱਟ ਰਿਹਾ ਵਾ ਜਦੋਂ ਲੰਘਦਾ ਵਾ। ਇਹ ਹੈਗਾ ਸਾਡੇ ਕੋਲੇ ਬਿੰਦੂ C। Q ਤੇ C ਨੂੰ ਮਿਲਾ ਦਿਓ। ਜਦੋਂ ਤੁਸੀਂ Q ਤੇ C ਨੂੰ ਮਿਲਾ ਦਿੱਤਾ ਨਾ, ਤਾਂ ਇੱਕ ਵਾਰੀ ਜ਼ਰੂਰ ਚੈੱਕ ਕਰ ਲਿਓ ਵੀ ਇਹ ਆਹ ਜਿਹੜਾ ਸਾਡਾ ਬਿੰਦੂ ਆ ਗਿਆ ਨਾ R, A ਤੋਂ R ਤੇ R ਤੋਂ C ਦੀ ਦੂਰੀ ਬਰਾਬਰ ਆ, ਇਹ ਇੱਕ ਵਾਰੀ ਜ਼ਰੂਰ ਚੈੱਕ ਕਰ ਲਿਓ, ਕਿਉਂਕਿ ਚੈੱਕ ਕਰਨੀ ਬਹੁਤ ਜ਼ਰੂਰੀ ਆ। ਜਿੰਨੀ A ਤੋਂ ਲੈ ਕੇ R ਆ, ਕਿ ਉਨੀ C ਹੈ, ਬਸ ਇਹ ਚੈੱਕ ਕਰ ਲਿਓ। ਇਸ ਤਰੀਕੇ ਨਾਲ ਅਸੀਂ ਇੱਕ P ਤੇ Q ਨੂੰ ਛੂੰਹਦਾ ਹੋਇਆ ਚੱਕਰ ਖਿੱਚ ਦਿੱਤਾ।